ਫਤਿਹਗੜ੍ਹ ਸਾਹਿਬ ਅਤੇ ਰੋਪੜ ਪੁਲਿਸ ਵੱਲੋਂ ਇੱਕ ਸੀਰੀਅਲ ਕਿਲਰ ਗ੍ਰਿਫਤਾਰ ਕੀਤਾ ਗਿਆ। ਇਹ ਜਿਹੜਾ ਸੀਰੀਅਲ ਕਿਲਰ ਸੀ, ਇਹਦਾ ਨਾਮ ਰਾਮ ਸਰੂਪ ਦੱਸਿਆ ਜਾਂਦਾ। ਇਹ ਹੁਸ਼ਿਆਰਪੁਰ ਗੜ੍ਹਸ਼ੰਕਰ ਦਾ ਰਹਿਣ ਵਾਲਾ, ਪਿੰਡ ਚੌੜਾ ਦਾ ਦੱਸਿਆ ਜਾਂਦਾ। ਦੋਸਤੋ, ਇਸ ਮੁਲਜ਼ਮ ਨੂੰ ਤਕਰੀਬਨ 3 ਕੇਸਾਂ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ। ਤਾਂ ਜਦੋਂ ਪੁਲਿਸ ਨੇ ਇਸ ਨੂੰ ਪ੍ਰੋਟੈਕਸ਼ਨ ਵਾਰੰਟ ਦੇ ਉੱਤੇ ਲਿਆਂਦਾ ਤਾਂ ਇਹ ਮੰਨਿਆ ਕਿ ਇਸ ਨੇ ਇਹ ਕਤਲ ਕੀਤੇ ਨੇ। ਇੰਸਪੈਕਟਰ ਮਲਕੀਤ ਸਿੰਘ ਨੇ ਪ੍ਰੈਸ ਕਾਨਫਰੰਸ ਦੇ ਵਿੱਚ ਦੱਸਿਆ ਕਿ ਇਸ ਰਾਮ ਸਰੂਪ ਨੇ ਮੰਨਿਆ ਕਿ ਉਸਨੇ ਪਹਿਲਾਂ ਤਾਂ 2 ਮਈ 2024 ਨੂੰ ਸੰਜੀਵ ਕੁਮਾਰ ਵਾਸੀ ਬਾੜਾ ਸਰਹਿੰਦ ਦਾ ਕਤਲ ਕੀਤਾ ਤੇ ਉਸ ਤੋਂ ਬਾਅਦ ਉਸ ਦੀ ਲਾਸ਼ ਨੂੰ ਪਸ਼ੂਆਂ ਦੇ ਹਸਪਤਾਲ ਕੋਲ ਸੁੱਟ ਦਿੱਤਾ। ਤਾਂ ਇਸ ਤੋਂ ਬਾਅਦ ਉਸਨੇ ਫਰਵਰੀ 2024 ਦੇ ਵਿੱਚ ਕ੍ਰਿਸ਼ਨ ਪੁੱਤਰ ਅਵਤਾਰ ਸਿੰਘ ਦਾ ਕਤਲ ਕੀਤਾ ਤੇ ਉਸ ਦੀ ਲਾਸ਼ ਨੂੰ ਇੱਕ ਰੋਡ ਦੇ ਉੱਤੇ ਸੁੱਟ ਦਿੱਤਾ। ਤੇ ਜਦੋਂ ਇਸ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਤਾਂ ਪੁਲਿਸ ਨੇ ਦੱਸਿਆ ਕਿ ਇਸ ਨੇ ਖੁਲਾਸਾ ਕੀਤਾ ਕਿ ਜਿਹੜਾ ਇਹ ਵਿਅਕਤੀ ਹੈ, ਇਹ ਸਮਲਿੰਗੀ ਵਿਅਕਤੀ ਸੀ। ਪਹਿਲਾਂ ਤਾਂ ਇਹ ਲੋਕਾਂ ਨੂੰ ਆਪਣੇ ਝਾਂਸੇ ਦੇ ਵਿੱਚ ਲੈਂਦਾ ਸੀ, ਉਸ ਤੋਂ ਬਾਅਦ ਉਹਨਾਂ ਨਾਲ ਇਹ ਸਰੀਰਕ ਸੰਬੰਧ ਬਣਾਉਂਦਾ ਸੀ, ਸਰੀਰਕ ਸ਼ੋਸ਼ਣ ਕਰਵਾਉਂਦਾ ਸੀ। ਤਾਂ ਜਦੋਂ ਉਹ ਵਿਅਕਤੀ ਇਸ ਰਾਮ ਸਰੂਪ ਨੂੰ ਪੈਸੇ ਨਹੀਂ ਦਿੰਦੇ ਸੀ ਤਾਂ ਇਹ ਵਿਅਕਤੀ ਉਹਨਾਂ ਦਾ ਗਲਾ ਘੁੱਟ ਕੇ ਕਤਲ ਕਰ ਦਿੰਦਾ ਸੀ। ਤੇ ਰਾਮ ਸਰੂਪ ਨੇ ਇਹ ਵੀ ਦੱਸਿਆ ਕਿ ਜਦੋਂ ਉਹ ਵਿਅਕਤੀ ਦਾ ਕਤਲ ਕਰ ਦਿੰਦਾ ਸੀ, ਕਤਲ ਕਰਨ ਤੋਂ ਬਾਅਦ ਉਹਨਾਂ ਦੇ ਉਹ ਪੈਰੀਂ ਹੱਥ ਲਾ ਕੇ ਮੁਆਫੀ ਵੀ ਮੰਗਦਾ ਸੀ ਤਾਂ ਕਿ ਉਹ ਆਪਣੇ ਕੀਤੇ ਗੁਨਾਹਾਂ ਦਾ ਰੱਬ ਕੋਲੋਂ ਪਛਤਾਵਾ ਕਰ ਸਕੇ। ਤਾਂ ਇੰਸਪੈਕਟਰ ਮਲਕੀਤ ਸਿੰਘ ਨੇ ਦੱਸਿਆ ਕਿ ਇਸ ਵਿਅਕਤੀ ਦਾ ਅਸੀਂ 31 ਜਨਵਰੀ ਤੋਂ ਲੈ ਕੇ 4 ਫਰਵਰੀ ਤੱਕ ਹੋਰ ਰਿਮਾਂਡ ਲੈ ਲਿਆ ਹੈ ਅਤੇ ਇਸ ਵਿਅਕਤੀ ਨੇ ਇਹ ਵੀ ਮੰਨਿਆ ਕਿ ਇਸ ਨੇ ਤਕਰੀਬਨ 10 ਕਤਲ ਇਸ ਤਰੀਕੇ ਨਾਲ ਹੋਰ ਵੀ ਕੀਤੇ ਨੇ। ਉਹ 10 ਕਤਲ ਸਰਹਿੰਦ ਦੇ ਨੇੜੇ ਤੇੜੇ ਦੇ ਵੀ ਨੇ ਅਤੇ ਹੋਰ ਵੀ ਬਹੁਤ ਸਾਰੇ ਇਲਾਕਿਆਂ ਤੋਂ ਇਸ ਨੇ ਕਤਲ ਕੀਤੇ ਨੇ। ਵਿਅਕਤੀ ਦਾ ਨਾਮ ਰਾਮ ਸਰੂਪ ਹੈ ਅਤੇ ਜੋ ਕਿ ਆਪਣੇ ਸਰੀਰ ਦੇ ਸ਼ੋਸ਼ਣ ਕਰਕੇ ਲੋਕਾਂ ਦੇ ਕਤਲ ਕਰ ਦਿੰਦਾ ਸੀ। ਸੋ ਦੋਸਤੋ, ਤੁਹਾਡੇ ਇਸ ਸੱਚੀ ਘਟਨਾ ਬਾਰੇ ਕੀ ਵਿਚਾਰ ਨੇ? ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਦਿਓ। ਮਿਲਦਾ ਕਿਸੇ ਨਵੀਂ ਕ੍ਰਾਈਮ ਨਿਊਜ਼ ਦੇ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।